ਜੀਤ ਸਿੰਘ ਰਾਜਸਥਾਨੀ ਹੈ, ਇਹਨਾਂ ਨੇ Tractor ਨੂੰ ਪਤਾ ਨਹੀਂ ਕੀ ਕਰਤਾ, ਖਿਚਾਈ ਬੜੀ ਕਰਦਾ, ਬਹੁਤ ਖਿਚਾਈ ਕਰਦਾ, ਪੂਰਾ ਫਰਕ ਪਾਤਾ, ਪੂਰੀ ਜਾਨ ਬਣਾਤੀ ਇਹਦੇ ਚ।
ਕਰਦਾ ਪੂਰਾ ਫਰਕ ਪਤਾ ਲੱਗਦਾ, ਪੂਰੀ ਜਾਨ। ਪਹਿਲਾਂ ਜਮਾਂ ਹੀ ਡੰਮ ਸੀ ਮੋਟਰ,
ਪਹਿਲਾਂ ਥੋੜਾ ਡਾਊਨ।
Tractor ਦਾ ਜਮਾਂ ਪਤਾ ਨਹੀਂ ਲੱਗਦਾ। ਆਵੇ ਹੁਣ ਆ ਗਿਆ ਨਾ ਸਾਈਂ ਦੇ ਵੱਸ,
ਉਹਦੇ ਨਾਲ ਸਲਿੱਪ।
ਹੁਣ ਬਣੀ ਉਹ ਗੱਲ ਕਾਕਾ, ਹੁਣ ਬਣਦੀ ਉਹ ਗੱਲ, ਹੁਣ ਬਣਦੀ ਉਹ ਗੱਲ, ਹੁਣ ਬਣਦੀ ਹੈ ਗੱਲ। ਤੈਨੂੰ ਨਹੀਂ ਹੱਥ ਤੇ ਨਹੀਂ ਚੜਿਆ ਤੇਰੇ ਭਰਾ। ਲੋ ਵੀ ਮਿੱਤਰੋ, ਜਿਹੜੇ ਵੀਰ ਕਹਿੰਦੇ ਸੀ ਵੀ ਬਾਈ ਹਰਜੀਤ ਜਿੰਨਾ ਚਿਰ Tractor ਵਾਹਣ ਦੇ ਵਿੱਚ ਚੱਲਦਾ ਨਹੀਂ ਨਾ ਦਿਖਾਉਂਦਾ, ਓਨਾ ਚਿਰ ਨਹੀਂ ਪਤਾ ਲੱਗਦਾ। ਸੜਕਾਂ ਦੇ ਵਿੱਚ ਬ੍ਰੇਕਾਂ ਮਾਰ ਕੇ Tractor ਦਾ ਕੋਈ ਪਤਾ ਨਹੀਂ ਲੱਗਦਾ ਵੀ ਕਿੰਨਾ ਕੁ ਪੰਪ ਸੈੱਟ ਹੋਇਆ ਜਾਂ ਕਿੰਨੀ ਕੁ ਮੋਡੀਫਿਕੇਸ਼ਨ ਕੀਤੀ ਆ। ਤਾਂ ਬਾਈ ਜੀ ਇਸ Tractor ਦੀ ਮੋਡੀਫਿਕੇਸ਼ਨ ਕੀਤੀ ਆ ਬਾਈ ਹਰਜੀਤ ਸਿੰਘ ਰਾਜਸਥਾਨੀ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਆ ਸੱਜਣ ਹੈਗੇ ਨੇ ਜਿਨ੍ਹਾਂ ਦੇ Tractor ਆ।
ਹਾਂਜੀ, ਮਨਜੀਤ ਸਿੰਘ ਪ੍ਰੇਮੀ ਬਿਜਲੀ ਵਾਲਾ,
ਕੀ ਨਾਮ ਆ ਜੀ ਆਪਣਾ? ਬਿਜਲੀ ਵਾਲਾ। ਇਸ ਬਿਜਲੀ ਬੋਰਡ ਦੇ ਵਿੱਚ ਬਹੁਤ ਸਮਾਂ ਕੰਮ ਕੀਤਾ, ਹੁਣ ਰਿਟਾਇਰ ਹੋ ਚ ਹੈ 40 ਸਾਲ।
40 ਸਾਲ ਨੌਕਰੀ ਕੀਤੀ ਹੈ, 40 ਸਾਲ ਨੌਕਰੀ।
ਮੋਟਰਾਂ ਨਹੀਂ ਬੰਦ ਹੋਣ ਦਿੱਤੀਆਂ ਇਹਨਾਂ ਨੇ। ਸਾਡੇ ਸੱਕਾਂ ਵਾਲੀ ਲਵਾਣੇ ਵਾਲੀਆਂ ਜਿੰਨੀਆਂ ਵੀ ਮੋਟਰਾਂ ਸੀ ਕਿਸਾਨ ਵਾਸਤੇ ਬੰਦਾ ਬਹੁਤ ਵਧੀਆ ਕੰਮ ਕੀਤਾ ਬਾਈ ਨੇ।
1 ਰੁਪਈਏ ਦਾ ਬਾਈ ਆਵਾਜ਼ਾਰ ਨੇ ਠੀਕ ਹੈ।
ਆ 1 ਰੁਪਈਆ ਬਾਈ ਨੇ ਖਾਧਾ ਨਹੀਂ।
ਹਾਂ, ਅੱਜ ਤੀਕ 1 ਰੁਪਈਆ ਨਹੀਂ ਲਿਆ ਬਾਈ ਨੇ, ਇਹ ਗੱਲ ਦੀ ਆਪਾਂ ਸਹੁੰ ਦਿੰਦੇ ਆ ਬਾਈ ਦੀ।
ਹਾਂ, ਸੌਂ ਦਿੰਨੇ। ਤਾਂ ਪ੍ਰੇਮੀ ਸਾਹਿਬ, ਪ੍ਰੇਮੀ ਜੀ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਕਹਿ ਸਕਦੇ।
ਪ੍ਰੇਮੀ ਜੀ, ਸਾਨੂੰ ਇਹ ਦੱਸੋ ਵੀ ਇਹ Tractor ਤੁਸੀਂ ਬਾਈ ਤੋਂ ਮੋਡੀਫਾਈ ਕਰਾਇਆ?
ਹਾਂ, ਹਰਜੀਤ ਸਿੰਘ ਰਾਜਸਥਾਨੀ ਤੋਂ ਮੋਡੀਫਾਈ ਕਰਾਇਆ।
ਹਰਜੀਤ ਸਿੰਘ ਰਾਜਸਥਾਨੀ ਤੋਂ। ਆਹੀ ਪਰਸਨ ਆ, ਵੇਖ ਲਓ ਕਿਤੇ ਸ਼ਕਲ ਹੋਰ ਤਾਂ ਨਹੀਂ ਕਿਤੇ।
ਇਹ ਮਿਸਤਰੀ, ਹਾਂ, ਇਹ ਸ਼ਕਲ ਵਾਲਾ ਹਰਜੀਤ ਸਿੰਘ ਰਾਜਸਥਾਨੀ ਹੈ, ਇਹਨਾਂ ਨੇ Tractor ਨੂੰ ਪਤਾ ਨਹੀਂ ਕੀ ਕਰਤਾ, ਖਿਚਾਈ ਬੜੀ ਕਰਦਾ, ਬਹੁਤ ਖਿਚਾਈ ਕਰਦਾ, ਪੂਰਾ ਫਰਕ ਪਾਤਾ, ਪੂਰੀ ਜਾਨ ਬਣਾਤੀ ਇਹਦੇ ਚ।
ਹਾਂ ਕਰਦਾ ਪੂਰਾ ਫਰਕ ਪਤਾ ਲੱਗਦਾ, ਪੂਰੀ ਜਾਨ। ਪਹਿਲਾਂ ਜਮਾਂ ਹੀ ਡੰਮ ਸੀ ਮੋਟਰ, ਡਾਊਨ ਸੀਗਾ।
ਪਹਿਲਾਂ ਥੋੜਾ ਡਾਊਨ ਸੀਗਾ।
ਤੇ ਕੀ ਕਿੰਨਾ ਖਰਚਾ ਲੈ ਲਿਆ ਤੁਹਾਡੇ ਤੋਂ ਆਈਡੀਆ?
ਉਹ ਖਰਚਾ ਤਾਂ ਕੋਈ ਗੱਲ ਨਹੀਂ, ਇਹਨੂੰ ਬਾਅਦ ਚ ਦੇਵਾਂਗੇ।
ਨਹੀਂ ਦਾ ਪੁੱਛ ਲਈਏ ਖਰਚਾ।
ਹਾਂ ਹਾਂ,
ਪੁੱਛ ਲਓ, ਪੁੱਛ ਲਓ।
ਤੁਸੀਂ ਤਾਂ ਵੀ ਕੀ ਖਰਚਾ ਦਿੱਤਾ?
ਉਹ ਪੁਰਾਣੀ ਗੱਲ ਹੈ ਨਾ।
ਘਰ ਦੀ ਗੱਲ ਹੀ ਆ, ਕੋਈ ਗੱਲ ਨਹੀਂ, ਨਾ ਵੀ ਦੇਵਾਂਗੇ ਤਾਂ ਵੀ ਸਰ ਜੂਗਾ।
ਅੱਛਾ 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 ਅੱਛਾ, ਨਾਮ ਹੀ ਦੱਸਾਂ। ਵੈਸੇ ਬਾਈ ਹਰਜੀਤ ਕਿੰਨੇ ਕੁ ਖਰਚ ਆਈਡੀਆ ਖਰਚਾ ਲੱਗ ਗਿਆ ਹੋਣਾ?
ਇਹ ਬਸ 4400 ਰੁਪਏ ਲਿਆ ਬਾ, 5000 ਰੁਪਏ।
ਵੀ ਲਗਭਗ 5000 ਮੰਨ ਕੇ ਚੱਲੀਏ।
ਹਾਂ, ਇਹਦੇ ਹੱਦ ਲੱਗਦਾ ਇਹ।
ਤਾਂ ਮਿੱਤਰੋ ਇਸ Tractor ਤੇ 5000 ਰੁਪਇਆ ਲੱਗਿਆ। ਤੇ ਕੱਲਾ ਇਹਦੇ ਚੋਂ ਪੰਪ ਸੈੱਟ ਵੀ ਪੰਪ ਸੈੱਟ ਕੀਤਾ ਜਾਂ ਹੋਰ ਵੀ ਇੰਜਣ ਦੇ ਵਿੱਚ ਵੀ ਸੈਟਿੰਗ ਕਰਦੇ ਹੋ?
ਬਸ ਇੰਜਨ ਦੀ ਸੈਟਿੰਗ ਕਰਦਾ ਬਾਈ ਮੈਂ।
ਹੈ ਤੇ ਲਓ ਜੀ, ਵਾਹ ਬੂ ਕੇ ਵੇਖ ਲਿਆ ਤੇ
ਲਾ ਦੇ ਉੱਥੇ ਹਲ।
ਉਹ ਲਾ ਦੇ, ਪਿੱਛੇ ਲਾ ਦੇ। ਤੇ ਅਸੀਂ ਬਾਈ ਜੀ ਚਲਾ ਕੇ ਵੀ ਦੇਖ ਲਿਆ ਤੇ ਬਹੁਤ ਵਧੀਆ ਕੰਮ ਕੀਤਾ ਬਾਈ ਨੇ। ਅੰਕਲ ਜੀ ਗਾਂ ਫਿਰ ਦੱਸ ਪਾਉਂਗੇ, ਕੋਈ ਹੋਰ Tractor ਭੇਜੋਗੇ?
ਹਾਂ ਹਾਂ, ਹੋਰ ਭੇਜਾਂਗੇ, ਹੋਰ ਭੇਜਾਂਗੇ।
ਹੈਂ? ਤੇ ਬਾਈ ਜੀ
ਠੀਕ ਹੈ ਜੀ।
ਠੀਕ ਹੈ ਬਾਈ।
ਅਸੀਂ ਬਾਈ ਜੀ Tractor ਚਲਾ ਕੇ ਵੀ ਵਿਖਾਇਆ ਤੇ 13 ਪਿੱਛੇ ਹਾਲ ਨੇ ਬਾਈ ਦੇ ਤੇ ਮੰਜੀ ਲਾ ਦਿੰਦਾ ਜੀ, ਤੁਸੀਂ ਦੇਖ ਸਕਦੇ ਜੇ। ਤੇ ਬਾਕੀ ਤੇਲ ਦਾ ਖਰਚਾ ਵੀ ਘੱਟ ਆ ਜੀ ਤੇ ਧੂਆਂ ਦਾ ਬਿਲਕੁਲ ਹੀ ਨਹੀਂ ਮਾਰਦਾ, ਧੂਆਂ ਤੁਹਾਨੂੰ ਦਿਖਾ ਦਿੱਤਾ। ਜੇਕਰ Tractor ਤੇਲ ਆਪੇ ਹੀ ਘੱਟ ਖਾਊਗਾ, ਠੀਕ ਹੈ ਨਾ ਜੀ? ਤੇ ਡੂਢਾ ਜ਼ੋਰ ਲਾਊਗਾ। ਜਿੱਥੇ ਮਿੱਤਰੋ ਤੁਹਾਡਾ 3 ਜਾਂ 4 ਲੀਟਰ ਤੇਲ ਖਾਂਦਾ ਤੇ ਲੀਟਰ ਤੇਲ ਦੀ ਬਚਤ ਆ, ਲੀਟਰ ਤੇਲ ਦੀ, ਲੀਟਰ ਸਵਾ ਲੀਟਰ ਤੇਲ ਘੱਟ ਖਾਇਆ ਕਰੂਗਾ। ਆਓ ਜਾਂਦਾ ਜੀ Sonalika DI 60। ਇਹ ਦੇਤਾ ਮਿੱਤਰੋ ਅਸੀਂ ਪ੍ਰੂਫ ਵਾਹ ਕੇ ਦਿਖਾਤਾ ਤੁਹਾਨੂੰ, ਜਚਾ ਕੇ ਦਿਖਾਤਾ। ਬਾਕੀ ਬਾਈ ਰਾਜਸਥਾਨੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਜੇ, ਨੰਬਰ ਹੈਗਾ ਬਾਈ ਦਾ, ਜਿਹਨੇ ਵੀ ਕੋਈ ਮੋਡੀਫਿਕੇਸ਼ਨ ਕਰਾਉਣਾ।
ਹਲ ਕੱਢ ਦੇ ਹਲ ਉੱਥੇ।
ਆ ਜਾ ਵੀ ਕਾਕਾ। ਕੀ ਨਾਂ ਆਪਣਾ ਵੀਰ?
ਮੇਰਾ ਨਾਮ ਜਸਵੰਤ।
ਜਸਵੰਤ ਸਿੰਘ।
ਜਸਵੰਤ ਸਿੰਘ।
Tractor ਚਲਾਇਆ ਕਿਵੇਂ ਲੱਗਿਆ? ਪਹਿਲਾਂ ਤੁਸੀਂ ਚਲਾਉਣੇ Tractor? ਘਰੇ ਵੀ ਤੁਸੀਂ ਚਲਾਉਂਦੇ ਸੀ ਪਹਿਲਾਂ ਇਹ?
ਹਾਂਜੀ ਹਾਂਜੀ ਹਾਂਜੀ, ਅਸੀਂ ਚਲਾਉਂਦੇ ਹਾਂ।
ਤੇ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਆ?
ਪਹਿਲਾਂ ਨਾਲੋਂ ਬਹੁਤ ਫਰਕ ਆ, ਅੱਗੇ ਅਸੀਂ 11 ਤੇ ਚਲਾਉਂਦੇ ਸੀ, ਹੁਣ 13 ਤੇ ਕਰਤਾ। ਤੇ ਦਬਣ ਵਾਲੀ ਤਾਂ ਗੱਲ ਹੀ ਨਿਬੜ ਗਈ ਇਹਦੇ, ਨਿਬੜ ਗਈ।
ਅੱਛਾ, ਨਾ ਨਿਬੜ ਗਈ। ਆਵਾਜ਼ ਯਾਰ ਬੜੀ ਸੋਹਣੀ Tractor ਦੀ, ਕੀ ਕੀਤਾ ਜੀ ਹੈ?
ਹਾਂ, ਬਹੁਤ ਵਧੀਆ। ਪੰਪ ਦੀ ਮੋਡੀਫਿਕੇਸ਼ਨ ਕੀਤੀ ਆ ਹਰਜੀਤ ਰਾਜਸਥਾਨੀ ਨੇ।
ਅੱਛਾ ਅੱਛਾ, ਨਹੀਂ ਪਹਿਲਾਂ ਆਵਾਜ਼ ਥੋੜੀ ਜੀ ਭੈੜੀ ਜੀ ਸੀ ਕਿ ਹੁਣ ਹੀ ਮੋਡੀਫਿਕੇਸ਼ਨ
ਹਾਂਜੀ। ਨਹੀਂ, ਵਧੀਆ, ਹੁਣ ਮੋਡੀਫਿਕੇਸ਼ਨ ਤੋਂ ਬਾਅਦ ਬਹੁਤ ਵਧੀਆ ਬਣ ਗਈ।
ਵੀ ਆਵਾਜ਼ ਤਾਂ ਨਾ ਜਮਾ ਲੱਗਦਾ ਹੀ ਨਹੀਂ ਆ ਵੀ Tractor ਚੱਲਦਾ ਕਿਤੇ, ਹਨਾ?
Tractor ਦੇ ਮਗਰ ਬਾਈ ਜੀ ਐ ਰਹਿੰਦਾ ਜੀ, Tractor ਜਿਵੇਂ ਖਾਲੀ ਹੁੰਦਾ ਹੈ, ਇਹਦੇ ਐ ਲੱਗਦਾ ਲੋਡ ਆ।
ਖਾਲੀ ਹੁੰਦਾ ਆ। ਹੁਣ ਤੂੰ ਵਾਹ ਕੇ ਵੇਖਿਆ, ਪੂਰਾ ਸੈਟੀਸਫਾਈ ਆ ਹੈ?
ਬਹੁਤ ਵਧੀਆ, ਸਹੀ ਸਹੀ।
ਆਮ ਜੇ ਜਿਵੇਂ ਲੈਂਦੇ ਆ ਵੀ ਬਹੁਤ ਲੈਸ ਆ ਹਨਾ, 4-5 ਹਜ਼ਾਰ ਚ ਕੋਈ ਯਾਰ ਮੋਡੀਫਿਕੇਸ਼ਨ ਕਰਦੇ ਹਨਾ, ਕਿਤੇ ਲੋਕ ਲੱਖਾਂ ਲੱਖਾਂ ਰੁਪਈਆ ਲਈ ਜਾਂਦੇ ਹੈ।
ਹਾਂਜੀ।
ਤੇ ਬਾਈ ਜੀ ਬਹੁਤ ਮਿਹਰਬਾਨੀ, ਤੁਸੀਂ ਆਪ ਦਾ ਰਿਵਿਊ ਦਿੱਤਾ।
ਬਹੁਤ ਬਹੁਤ
ਬਾਕੀ ਹੁਣ ਚਲਾਓ ਫਿਰ, ਲਾਓ ਨਜ਼ਾਰੇ। ਹਾਂਜੀ, ਰੱਬ ਰਾਖਾ ਜੀ।
ਠੀਕ।